ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿੰਨੇ ਵੀ ਵੀਰ ਮੈਨੂੰ ਇਸ ਟਾਈਮ ਸੁਣ ਰਹੇ ਜਾਂ ਸੁਣੋਗੇ, ਆਸ਼ਾ ਕਰਦੇ ਆ ਕਿ ਤੁਸੀਂ ਠੀਕ ਠਾਕ, ਤੁਹਾਡੇ ਪਰਿਵਾਰ ਸਾਰੇ ਅੰਗੀ ਸਾਥੀ ਸਾਰੇ ਠੀਕ ਠਾਕ ਹੋਵੋਗੇ। ਅ ਦੱਸਣਾ ਚਾਹੁੰਦੇ ਆ ਕਿ ਆਪਣਾ ਖਨੌਰੀ ਮੋਰਚਾ ਜਿਹੜਾ ਬੜੀ ਚੜ੍ਹਦੀ ਕਲਾ ਦੇ ਵਿੱਚ, ਵਾਹਿਗੁਰੂ ਦੀ ਕਿਰਪਾ ਨਾਲ ਬੜੀ ਚੜ੍ਹਦੀ ਕਲਾ 'ਚ ਹੈ। ਆਪਣਾ ਆਗੂ ਸਰਦਾਰ ਜਗਜੀਤ ਸਿੰਘ ਜੀ ਡੱਲੇਵਾਲ ਬੜੀ ਚੜ੍ਹਦੀ ਕਲਾ 'ਚ ਨੇ। ਆਮ ਇੱਕ ਭਰਮ ਫੈਲਾਇਆ ਜਾ ਰਿਹਾ ਸੀਗਾ ਕਿ ਉਹਨਾਂ ਨੇ ਆਪਣਾ ਜਿਹੜਾ ਮਰਨ ਵਰਤ ਹੈ ਉਹ ਖਤਮ ਕਰ ਦਿੱਤਾ ਹੈ। ਅਸੀਂ ਇਸ ਗੱਲ ਨੂੰ ਦੱਸਣਾ ਚਾਹੁੰਦੇ ਹਾਂ ਸਾਰੇ ਸਾਡੇ ਸੁਣਨ ਵਾਲੇ ਵੀਰਾਂ ਨੂੰ, ਭੈਣਾਂ ਨੂੰ, ਮਾਤਾਵਾਂ ਨੂੰ ਕਿ ਦੇਖੋ ਵੀਰੋ, ਉਹਨਾਂ ਨੇ ਕੋਈ ਆਪਣਾ ਮਰਨ ਵਰਤ ਜਿਹੜਾ ਉਹ ਖਤਮ ਨਹੀਂ ਕਰਿਆ। ਮਰਨ ਵਰਤ ਜਿਉਂ ਦਾ ਤਿਉਂ ਚੱਲ ਰਿਹਾ ਹੈ ਉਸੇ ਤਰ੍ਹਾਂ। ਉਹਨਾਂ ਨੇ ਸਿਰਫ ਇੱਕ ਇਸ ਗੱਲ ਤੇ ਉਹ ਰਾਜ਼ੀ ਹੋਏ ਆ, ਜਦੋਂ ਦੀ ਉਹਨਾਂ ਨੂੰ ਮੀਟਿੰਗ ਮਿਲੀ ਹੈ, ਕੇਂਦਰ ਸਰਕਾਰ ਨੇ ਜਿਹੜੀ ਮੀਟਿੰਗ ਦਿੱਤੀ ਹੈ, ਉਸ ਤੋਂ ਬਾਅਦ ਉਹ ਸਿਰਫ ਇੱਕ ਗੱਲ ਤੇ ਰਾਜ਼ੀ ਹੋਏ ਆ ਕਿ ਮੈਂ ਐਮਰਜੈਂਸੀ ਦੇ ਵਿੱਚ ਕੋਈ ਆਪਣੀ ਮੈਡੀਕਲ ਏਡ ਹੈ ਜਿਹੜੀ ਉਹ ਲੈ ਲਊਂਗਾ, ਹੋਰ ਕੁਝ ਨਹੀਂ। ਉਹਨਾਂ ਨੇ ਨਾ ਕੋਈ ਅੰਨ ਦਾ ਦਾਣਾ ਆਪਣੇ ਮੂੰਹ ਤੇ ਧਰਨਾ ਹੈ, ਨਾ ਕੋਈ ਹੋਰ ਚੀਜ਼ ਹੈ ਜਿਹੜੀ ਵਸਤੂ ਉਹ ਕੋਈ ਅੰਦਰ ਸਰੀਰ ਤੇ ਜਾਊਗੀ। ਸਿਰਫ ਮੈਡੀਕਲ ਏਡ ਹੈ ਜਿਹੜੀ ਉਹ ਲੈਣਗੇ ਉਹ, ਉਹ ਵੀ ਐਮਰਜੈਂਸੀ ਟਾਈਮ ਤੇ। ਇਹ ਜਿਹੜੇ ਵੀ ਵੀਰਾਂ ਵੱਲੋਂ ਪ੍ਰਚਾਰਿਆ ਜਾਂ ਪ੍ਰਸਾਰਿਆ ਗਿਆ, ਹੋ ਸਕਦਾ ਉਹਨਾਂ ਨੂੰ ਕੋਈ ਗਲਤ ਖਬਰ ਮਿਲੀ ਹੋਵੇ। ਅਸੀਂ ਉਸ ਚੀਜ਼ ਨੂੰ ਦੱਸਣਾ ਚਾਹੁੰਦੇ ਹਾਂ ਕਿ ਮਰਨ ਵਰਤ ਜਿਹੜਾ ਉਹ ਜਿਉਂ ਦਾ ਤਿਉਂ ਉਵੇਂ ਹੀ ਜਾਰੀ ਚੱਲ ਰਿਹਾ ਹੈ। ਤੇ ਮੋਰਚਾ ਹੈ ਵੈਸੇ ਜਿਹੜਾ ਆਪਣਾ ਬੜੀ ਚੜ੍ਹਦੀ ਕਲਾ ਦੇ ਵਿੱਚ, ਬੜਾ ਵਧੀਆ ਇੱਥੇ ਇਕੱਠ ਹੈ ਜਿਹੜਾ ਉਹ ਆਪਣਾ ਸੰਗਤ ਨੇ ਬਣਾਇਆ ਹੋਇਆ। ਅਸੀਂ ਦੱਸਣਾ ਚਾਹੁੰਦੇ ਹਾਂ ਕਿ ਵੀਰੋ, ਆਪਾਂ ਨੇ ਮੋਰਚੇ ਦੇ ਵਿੱਚ ਜਿਹੜੀ ਆਪਣੀ ਸ਼ਮੂਲੀਅਤ ਹੈ ਉਸ ਨੂੰ ਇਸੇ ਤਰ੍ਹਾਂ ਹੀ ਬਰਕਰਾਰ ਰੱਖਣਾ ਹੈ ਜਦੋਂ ਤੱਕ ਆਪਾਂ ਇਸ ਮੋਰਚੇ ਨੂੰ ਸਿਰੇ ਨਹੀਂ ਲਾ ਲੈਂਦੇ ਤਾਂ, ਕਿਉਂਕਿ ਮੋਰਚਾ ਜਿਹੜਾ ਮਰਨ ਵਰਤ ਪ੍ਰਧਾਨ ਜੀ ਦਾ, ਉਹ ਜਦੋਂ ਤੱਕ ਆਪਣੀਆਂ ਮੰਗਾਂ ਪ੍ਰਵਾਨ ਨਹੀਂ ਹੁੰਦੀਆਂ ਉਦੋਂ ਤੱਕ ਪ੍ਰਧਾਨ ਜੀ ਦਾ ਮਰਨ ਵਰਤ ਹੈ ਜਿਹੜਾ ਉਹ ਜਾਰੀ ਰਹੇਗਾ। ਜਿਹੜੇ ਸਾਡੇ ਵੀਰ ਮੋਰਚੇ ਦੇ ਵਿੱਚ ਆਉਣ ਵਾਸਤੇ ਜਾਂ ਮੰਨ ਕੇ ਚੱਲੋ ਕਈ ਵਾਰੀ ਸੋਚ ਆ ਜਾਂਦੀ ਹੈ ਕਿ ਹੁਣ ਸ਼ਾਇਦ ਡਿਲੇ ਕਰ ਦਿੱਤਾ ਗਿਆ ਹੈ, ਹੁਣ ਸ਼ਾਇਦ ਆਪਾਂ ਹੋਰ ਦੋ ਚਾਰ ਦਿਨਾਂ ਨੂੰ, ਵੀਰੋ ਇਸ ਚੀਜ਼ ਨੂੰ ਦਿਮਾਗ ਚੋਂ ਕੱਢੋ। ਆਪਾਂ ਇਸੇ ਤਰ੍ਹਾਂ ਜਿਸ ਤਰ੍ਹਾਂ ਸ਼ਮੂਲੀਅਤ ਆਪਣੀ ਮੋਰਚੇ ਦੇ ਵਿੱਚ ਬਣੀ ਹੋਈ ਸੀ, ਆਪਾਂ ਉਸੇ ਤਰ੍ਹਾਂ ਹੀ ਮੋਰਚੇ ਦੇ ਵਿੱਚ ਸ਼ਮੂਲੀਅਤ ਆ ਜਿਹੜਾ ਇਕੱਠ ਆਪਣਾ ਉਹ ਬਣਾ ਕੇ ਰੱਖਣਾ ਹੈ। ਇਸ ਚੀਜ਼ ਨੂੰ ਬਹੁਤ ਧਿਆਨ ਨਾਲ ਸਮਝੋ ਕਿ ਆਪਾਂ ਆਪਣਾ ਇਕੱਠ ਘਟਾ ਨਹੀਂ ਸਕਦੇ, ਇਹ ਚੀਜ਼ ਉਵੇਂ ਦੀ ਉਵੇਂ ਚੱਲਣੀ ਜ਼ਰੂਰੀ ਹੈ। ਤੇ ਜਿਹੜੇ ਸਾਡੇ ਵੀਰ ਇਸ ਚੀਜ਼ ਨੂੰ ਪ੍ਰਚਾਰ ਰਹੇ ਸੀਗੇ, ਉਹਨਾਂ ਨੂੰ ਵੀ ਕਹਿਣਾ ਚਾਹੁੰਦੇ ਆ ਕਿ ਵੀਰੋ ਦੇਖੋ, ਪ੍ਰਧਾਨ ਜੀ ਵੱਲੋਂ ਕੋਈ ਵੀ ਐਸੀ ਗੱਲ ਜਾਂ ਐਸੀ ਕੋਈ ਨਹੀਂ ਕਹੀ ਗਈ ਗੱਲ ਕਿ ਮੈਂ ਕੋਈ ਮਰਨ ਵਰਤ ਦਾ। ਉਹਨਾਂ ਨੇ ਆਪਣੀ ਇੱਕ ਗੱਲ ਤੇ ਰੱਖੀ ਆ ਕਿ ਮੈਂ ਸਿਰਫ ਮੈਡੀਕਲ ਏਡ ਲੈਣੀ ਹੈ। ਕਿਰਪਾ ਕਰਕੇ ਅਫਵਾਹਾਂ ਨਾ ਫੈਲਾਓ, ਅਫਵਾਹਾਂ ਦੇ ਵਿੱਚ ਦੁਨੀਆ ਨੂੰ ਨਾ ਭਰਮਾਓ, ਇਸ ਚੀਜ਼ ਤੋਂ ਗੁਰੇਜ਼ ਕਰੋ। ਅਫਵਾਹਾਂ ਤੋਂ ਤੁਹਾਨੂੰ ਸੰਗਤ ਨੂੰ ਵੀ ਅਸੀਂ ਬੇਨਤੀ ਕਰਦੇ ਹਾਂ ਕਿ ਅਫਵਾਹਾਂ ਤੋਂ ਬਚ ਕੇ ਰਹਿਣਾ। ਅਸਲੀਅਤ ਗੱਲ ਹੈ ਜਿਹੜੀ ਉਹ ਹੈ ਕਿ ਮੋਰਚਾ ਜਿਉਂ ਦੀ ਤਿਉਂ ਜਾਰੀ ਹੈ। ਪ੍ਰਧਾਨ ਜੀ ਵੱਲੋਂ ਮਰਨ ਵਰਤ ਨਹੀਂ ਤੋੜਿਆ ਗਿਆ, ਉਹਨਾਂ ਨੇ ਸਿਰਫ ਇੱਕ ਮੈਡੀਕਲ, ਇੱਕ ਦਵਾਈ ਲੈਣ ਦੀ ਸਿਰਫ ਸ਼ੁਰੂਆਤ ਹੋਈ ਹੈ। ਅੰਨ ਦਾ ਦਾਣਾ ਇੱਕ ਵੀ ਪ੍ਰਧਾਨ ਜੀ ਨਹੀਂ ਲੈ ਰਹੇ ਜਦੋਂ ਤੱਕ ਆਪਣੀਆਂ ਮੰਗਾਂ, ਆਪਣੀਆਂ ਐਮਐਸਪੀ ਗਰੰਟੀ ਕਾਨੂੰਨ, ਕਰਜ਼ਾ ਮਾਫੀ, ਦਿੱਲੀ ਵਾਲੇ ਮੋਰਚੇ ਦੇ ਹੋਏ ਪਰਚੇ ਆ ਜਿਹੜੇ ਉਹ ਰੱਦ ਕਰਾਉਣ ਦੀਆਂ ਜਾਂ ਹੋਰ ਜਿਹੜੀਆਂ ਆਪਣੀਆਂ ਬਾਰਾਂ ਮੰਗਾਂ ਨੇ, ਉਹਨਾਂ ਤੇ ਜਦੋਂ ਤੱਕ ਆਪਾਂ ਨੂੰ ਸਹਿਮਤੀ ਜਾਂ ਮੰਨ ਲਓ ਉਹ ਲਾਗੂ ਨਹੀਂ ਹੁੰਦੀਆਂ, ਉਦੋਂ ਤੱਕ ਅੰਨ ਦਾ ਇੱਕ ਵੀ ਦਾਣਾ ਉਹਨਾਂ ਦੇ ਅੰਦਰ ਨਹੀਂ ਜਾਊਗਾ। ਦੂਜੀ ਗੱਲ ਜੀ, ਜਿਹੜੇ ਸਾਡੇ ਕੋਈ ਵੀ ਵੀਰ ਇਸ ਮੋਰਚੇ ਦੇ ਵਿੱਚ ਸ਼ਮੂਲੀਅਤ ਨਹੀਂ ਕਰ ਰਹੇ, ਤਾਂ ਵੀਰੋ ਤੁਹਾਨੂੰ ਵੀ ਅਸੀਂ ਇਹ ਗੱਲ ਕਹਿਣਾ ਚਾਹੁੰਦੇ ਹਾਂ ਕਿ ਇਹ ਦੇਖੋ ਮੋਰਚਾ ਬਹੁਤ ਇਤਿਹਾਸਕ ਹੋ ਚੁੱਕਿਆ, ਲੋਕਾਂ ਦੀਆਂ ਭਾਵਨਾਵਾਂ ਜਿਹੜੀਆਂ ਉਹ ਮੋਰਚੇ ਦੇ ਨਾਲ ਜੁੜੀਆਂ ਹੋਈਆਂ। ਇਤਿਹਾਸਕ ਮੋਰਚਾ ਆਪਣੇ ਇੱਕ ਇਤਿਹਾਸ ਲਿਖ ਰਿਹਾ ਤੇ ਇਤਿਹਾਸ ਦੇ ਵਿੱਚ ਆਪਾਂ ਨੂੰ ਇਹ ਜ਼ਰੂਰੀ ਹੈ ਕਿ ਆਪਾਂ ਆਪਣਾ ਵੀ ਨਾਮ ਹੈ ਜਿਹੜਾ, ਆਪਣਾ ਵੀ ਸਹਿਯੋਗ ਹੈ ਜਿਹੜਾ ਉਹ ਮੋਰਚੇ ਦੇ ਵਿੱਚ ਦੇ ਕੇ ਆਪਣਾ ਨਾਮ ਹੈ ਜਿਹੜਾ ਇਤਿਹਾਸ ਦੇ ਵਿੱਚ ਦਰਜ ਕਰਾਈਏ, ਤਾਂ ਕਿ ਆਪਾਂ ਆਉਣ ਵਾਲੀਆਂ ਪੀੜ੍ਹੀਆਂ ਨੂੰ, ਆਪਣੇ ਆਉਣ ਵਾਲੇ ਪੁੱਤ ਪੋਤਰਿਆਂ ਤੱਕ ਇਹ ਗੱਲ ਲਿਜਾ ਸਕੀਏ ਕਿ ਇਹ ਜਿਹੜੇ ਮੋਰਚਾ ਡੱਲੇਵਾਲ ਸਾਹਿਬ ਨੇ ਆਪਣੇ ਸਰੀਰ ਦੇ ਉੱਤੇ ਹੰਢਾ ਕੇ, ਆਪਣੇ ਪੇਟ ਦੇ ਉੱਤੇ ਹੰਢਾ ਕੇ, ਭੁੱਖ ਕੱਟ ਕੇ ਇਸ ਜਿਹੜੇ ਮੋਰਚੇ ਨੂੰ ਵਰਲਡ ਵਾਈਡ ਤੱਕ ਪ੍ਰਸਿੱਧ ਜਾਂ ਪ੍ਰਚਾਰ ਦਿੱਤਾ, ਉਸ ਮੋਰਚੇ ਦੇ ਵਿੱਚ ਅਸੀਂ ਵੀ ਇਹਨਾਂ ਦੇ ਵਿੱਚ ਸਹਿਯੋਗ ਦਿੱਤਾ ਹੈ, ਅਸੀਂ ਵੀ ਡਿਊਟੀਆਂ ਨਿਭਾਈਆਂ, ਅਸੀਂ ਵੀ ਸ਼ਮੂਲੀਅਤ ਕੀਤੀ ਹੈ। ਦੱਸਣਯੋਗ ਆਪਾਂ ਹੋ ਜਾਈਏ, ਨਹੀਂ ਤਾਂ ਦੇਖੋ ਆਪਣੇ ਕੋਲੇ ਆਪਣੇ ਪੁੱਤ ਪੋਤਰਿਆਂ ਨੂੰ ਦੱਸਣ ਦੀ ਕੋਈ ਚੀਜ਼ ਨਹੀਂ ਹੋਵੇਗੀ। ਹੋ ਸਕਦਾ ਹੈ ਕਿ ਆਪਣੇ ਤੋਂ ਹੀ ਆਪਣੇ ਪੋਤਰੇ ਪੁੱਛ ਲੈਣ ਕਿ ਭਾਈ ਜਦੋਂ ਡੱਲੇਵਾਲ ਸਾਹਿਬ ਨੇ ਮੋਰਚਾ ਲਾਇਆ ਸੀ ਤਾਂ ਤੁਸੀਂ ਕਿੱਥੇ ਸੀ, ਉਦੋਂ ਆਪਣੇ ਕੋਲੇ ਇੱਕ ਸਿਰਫ ਅੱਖਾਂ ਨੀਵੀਆਂ ਕਰਨ ਤੋਂ ਬਿਨਾਂ ਹੋਰ ਕੋਈ ਚਾਰਾ ਨਹੀਂ ਹੋਵੇਗਾ। ਇਸ ਕਰਕੇ ਉਸ ਨਮੋਸ਼ੀ ਤੋਂ ਬਚਣ ਵਾਸਤੇ ਕਿਰਪਾ ਕਰਕੇ ਸਾਰੇ ਵੀਰ ਜਿੰਨੇ ਵੀ ਆਪਾਂ ਹਜੇ ਤੱਕ ਸ਼ਮੂਲੀਅਤ ਨਹੀਂ ਕਰ ਸਕੇ, ਆਪਾਂ ਕਿਰਪਾ ਕਰਕੇ ਇਸ ਮੋਰਚੇ ਦੇ ਵਿੱਚ ਸ਼ਮੂਲੀਅਤ ਕਰੀਏ, ਸ਼ਮੂਲੀਅਤ ਕਰਕੇ ਇਸ ਮੋਰਚੇ ਨੂੰ ਮਜ਼ਬੂਤੀ ਪ੍ਰਦਾਨ ਕਰਨ ਦਾ ਕੰਮ ਕਰੀਏ। ਮੇਰੀਆਂ ਸੰਗਤ ਨੂੰ ਹੋਰ ਵੀ ਇੱਕ ਬੇਨਤੀ ਹੈ ਕਿ ਜਿਹੜੀਆਂ ਵੀ ਕਾਲ ਇੱਥੋਂ ਮੋਰਚੇ ਤੋਂ ਆਪਾਂ ਲਾਗੂ ਕਰਨੀ ਹੈ, ਜਿਵੇਂ ਉਹ ਛੱਬੀ ਜਨਵਰੀ ਦੀ ਹੈ ਜਾਂ ਕੋਈ ਹੋਰ ਕਾਲ ਆਉਂਦੀ ਹੈ ਮੋਰਚੇ ਤੋਂ, ਆਪਣਾ ਇਹ ਫਰਜ਼ ਬਣਦਾ ਹੈ ਆਪਾਂ ਉਸ ਨੂੰ ਪ੍ਰਾਇਓਰਟੀ ਦੇ ਕੇ ਉਸ ਕਾਲਾਂ ਨੂੰ ਆਪਾਂ ਵੱਧ ਤੋਂ ਵੱਧ ਵਧੇਰੇ ਚੜ੍ਹ ਵੱਧ ਚੜ੍ਹ ਕੇ ਆਪਾਂ ਉਹ ਜਿਹੜੀਆਂ ਹੋਣਗੀਆਂ ਆਪਣੀਆਂ ਕਾਲਾਂ, ਉਹਨਾਂ ਨੂੰ ਪ੍ਰਵਾਨ ਕਰਕੇ ਉਹਨਾਂ ਨੂੰ ਉੱਥੇ ਸਿਰੇ ਲਾਉਣਾ। ਉੱਥੇ ਆਪਾਂ ਉਸ ਕਾਲ ਦੇ ਉੱਤੇ ਸਾਰਿਆਂ ਨੇ ਵੱਧ ਚੜ੍ਹ ਕੇ ਵਾਧੂ ਪੂਰੀ ਗਿਣਤੀ ਬਣਾ ਕੇ ਆਪਾਂ ਉਹ ਕਾਲਾਂ ਪੂਰੀਆਂ ਕਰਨੀਆਂ, ਤਾਂ ਕਿ ਸਰਕਾਰ ਤੱਕ ਇਹ ਮੈਸੇਜ ਜ਼ਰੂਰ ਜਾਣਾ ਚਾਹੀਦਾ ਹੈ ਕਿ ਸਿਰਫ ਇਹ ਨਹੀਂ ਹੈ ਕਿ ਸਿਰਫ ਜਿਹੜੇ ਲੋਕ ਖਨੌਰੀ ਮੋਰਚੇ ਦੇ ਵਿੱਚ ਬੈਠੇ ਆ ਉਹੀ ਹੈ, ਸਾਡੇ ਪਿੰਡ ਦੇ ਵਿੱਚ ਜਿਹੜੇ ਲੋਕ ਬੈਠੇ ਆ ਉਹ ਵੀ ਸਾਡੇ ਜੁੜੇ ਹੋਏ ਨੇ। ਉਹਨਾਂ ਤੱਕ ਵੀ ਜਿਹੜੀਆਂ ਕਾਲਾਂ ਜਾਂਦੀਆਂ, ਉਹ ਕਾਲ ਵੀ ਆਪਣੀਆਂ ਮੋਰਚੇ ਤੋਂ ਜਿਹੜੀ ਜਾਂਦੀ ਆ ਉਹਨਾਂ ਨੂੰ ਪੂਰਾ ਕਰਦੇ ਆ। ਇਸ ਕਰਕੇ ਸਾਰੇ ਮੇਰੇ ਵੀਰਾਂ ਨੂੰ ਬੇਨਤੀ ਹੈ ਕਿ ਜੋ ਵੀ ਕਾਲ ਆਉਂਦੀ ਆ ਮੋਰਚੇ ਤੋਂ, ਉਸ ਨੂੰ ਆਪਾਂ ਪੂਰੀ ਵੱਧ ਚੜ੍ਹ ਕੇ ਪੂਰੀ ਗਿਣਤੀ ਬਣਾ ਕੇ ਉਹਨਾਂ ਕਾਲਾਂ ਨੂੰ ਪੂਰਾ ਕਰਨਾ ਹੈ। ਤੇ ਫੇਰ ਤੋਂ ਬੇਨਤੀ ਕਰਦੇ ਆ ਕਿ ਮੋਰਚੇ ਦੇ ਵਿੱਚ ਜਿਹੜਾ ਇਕੱਠ ਆ, ਸ਼ਮੂਲੀਅਤ ਆਪਾਂ ਬਣਾ ਕੇ ਰੱਖਣੀ ਹੈ, ਮੋਰਚੇ ਦੇ ਵਿੱਚੋਂ ਗਿਣਤੀ ਆਪਾਂ ਘਟਣ ਨਹੀਂ ਦੇਣੀ, ਤਾਂ ਕਿ ਕੋਈ ਵੀ ਅਣਹੋਣੀ ਘਟਨਾ ਇੱਥੇ ਮੋਰਚੇ ਦੇ ਵਿੱਚ, ਕਿਉਂਕਿ ਪ੍ਰਸ਼ਾਸਨ ਜਾਂ ਸਰਕਾਰ ਦੇ ਉੱਤੇ ਆਪਾਂ ਇਸ ਗੱਲ ਤੇ ਨਹੀਂ ਰਹਿ ਸਕਦੇ ਕਿ ਹੁਣ ਕੁਝ ਹੋਵੇਗਾ ਨਹੀਂ। ਇਸ ਕਰਕੇ ਬੇਨਤੀ ਕਰਨੀ ਚਾਹੁੰਦੇ ਆ ਕਿ ਆਪਾਂ ਆਪਣੀ ਸ਼ਮੂਲੀਅਤ ਆ ਜਿਹੜੀ ਉਹ ਇਸੇ ਤਰ੍ਹਾਂ ਇਕੱਠ ਬਣਾ ਕੇ ਰੱਖਣਾ। ਕਿਰਪਾ ਕਰਕੇ ਵੱਧ ਚੜ੍ਹ ਕੇ ਮੇਰੇ ਵੀਰ ਜਿਹੜੇ ਵੀ ਇਸ ਚੀਜ਼ ਨੂੰ ਸੋਚ ਕੇ ਥੋੜਾ ਬਹੁਤਾ ਢਿੱਲੇ ਪਏ ਹੋਣੇ ਆ, ਉਹਨਾਂ ਨੂੰ ਦੱਸਣਾ ਚਾਹੁੰਦੇ ਆ ਕਿ ਆਪਣੀ ਗਿਣਤੀ ਨੂੰ ਉਸੇ ਤਰ੍ਹਾਂ ਬਣਾ ਕੇ ਰੱਖਣ ਵਾਸਤੇ ਜਿਹੜੇ ਜਿਹੜੇ ਮੇਰੇ ਵੀਰਾਂ ਦੀਆਂ ਸ਼ਿਫਟਾਂ 'ਚ ਵਾਰੀਆਂ ਬੰਨੀਆਂ ਹੋਈਆਂ, ਉਹ ਉਸੇ ਤਰ੍ਹਾਂ ਕਰਮਵਾਰ ਆਪਣੀਆਂ ਸ਼ਿਫਟਾਂ ਦੇ ਉੱਤੇ ਆ ਕੇ ਮੋਰਚੇ ਨੂੰ ਸੰਭਾਲੀਏ ਵੀਰੋ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।